ਅਸੀਂ ਦੇਖਦੇ ਹਾਂ ਸੈਮੂਅਲ ਦੀ ਕਿਤਾਬ, ਪਹਿਲਾ ਸੈਮੂਅਲ, ਉਹਦਾ 7 ਨੰਬਰ ਅਧਿਆਏ, ਉਹਦੀ 3 ਤੋਂ 6 ਨੰਬਰ ਪੰਕਤੀ ਦੇ ਵਿੱਚ ਅਸੀਂ ਦੇਖਾਂਗੇ। ਸੈਮੂਅਲ ਨੇ ਇਜ਼ਰਾਈਲ ਦੇ ਸਾਰੇ ਟੱਬਰ ਨੂੰ ਸੱਦ ਕੇ ਆਖਿਆ, ਜੇ ਕਦੀ ਤੁਸੀਂ ਆਪਣੇ ਸਾਰਿਆਂ ਮਨਾਂ ਨਾਲ ਯਹੋਵਾ ਦੀ ਵੱਲ ਮੁੜੋ ਤਾਂ ਉਹਨਾਂ ਓਪਰਿਆਂ ਦੇਵਤਿਆਂ ਅਤੇ ਅਸ਼ਤਾਰੋਥ ਨੂੰ ਆਪਣੇ ਵਿਚਕਾਰੋਂ ਕੱਢ ਸੁੱਟੋ ਅਤੇ ਯਹੋਵਾ ਦੀ ਵੱਲ ਆਪਣੇ ਮਨਾਂ ਨੂੰ ਸੁਧਾਰੋ ਅਤੇ ਉਸੇ ਇੱਕ ਦੀ ਸੇਵਾ ਕਰੋ, ਤਾਂ ਉਹ ਫਲਿਸਤੀਆਂ ਦੇ ਹੱਥੋਂ ਤੁਹਾਡਾ ਛੁਟਕਾਰਾ ਕਰੇਗਾ। ਤਦ ਇਜ਼ਰਾਈਲੀਆਂ ਨੇ ਬਾਲੀਮ ਤੇ ਅਸ਼ਤਾਰੋਥ ਨੂੰ ਕੱਢ ਸੁੱਟਿਆ ਅਤੇ ਨਿਰੀ ਯਹੋਵਾ ਦੀ ਹੀ ਸੇਵਾ ਕੀਤੀ। ਫਿਰ ਸੈਮੂਅਲ ਨੇ ਆਖਿਆ, ਮਿਸਪਾਹ ਵਿੱਚ ਸਾਰੇ ਇਜ਼ਰਾਈਲ ਨੂੰ ਇਕੱਠਿਆਂ ਕਰੋ, ਤਾਂ ਤੁਹਾਡੇ ਲਈ ਮੈਂ ਯਹੋਵਾ ਅੱਗੇ ਬੇਨਤੀ ਕਰਾਂਗਾ। ਸੋ ਉਹ ਸਭੇ ਮਿਸਪਾਹ ਵਿੱਚ ਇਕੱਠੇ ਹੋਏ ਅਤੇ ਪਾਣੀ ਭਰ ਕੇ ਯਹੋਵਾ ਦੇ ਅੱਗੇ ਡੋਲ੍ਹ ਦਿੱਤਾ ਅਤੇ ਉਸ ਦਿਨ ਵਰਤ ਰੱਖਿਆ ਅਤੇ ਉੱਥੇ ਬੋਲੇ, ਅਸੀਂ ਯਹੋਵਾ ਦਾ ਪਾਪ ਕੀਤਾ ਹੈ। ਅਤੇ ਸੈਮੂਅਲ ਨੇ ਮਿਸਪਾਹ ਵਿੱਚ ਇਜ਼ਰਾਈਲੀਆਂ ਦਾ ਨਿਆਂ ਕੀਤਾ। ਸੋ ਇਹਨਾਂ ਵਚਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਸੈਮੂਅਲ ਇਜ਼ਰਾਈਲੀਆਂ ਨੂੰ ਇੱਕ ਗੱਲ ਸਮਝਾ ਰਿਹਾ ਆ। ਕਹਿੰਦਾ, ਜੇਕਰ ਤੁਸੀਂ ਆਪਣੇ ਮਨਾਂ ਨੂੰ ਮੋੜੋ, ਜੇਕਰ ਤੁਸੀਂ ਆਪਣੇ ਗਲਤ ਕੰਮਾਂ ਨੂੰ ਛੱਡ ਦਿਓ ਜਿਨ੍ਹਾਂ ਵਿੱਚ ਤੁਸੀਂ ਉਲਝੇ ਫਿਰਦੇ ਆ, ਕਿ ਤੁਸੀਂ ਕਿਸੇ ਨੂੰ ਵੀ ਰੱਬ ਵਾਲੀ ਮਹਿਮਾ ਦੇਣੀ ਸ਼ੁਰੂ ਕਰੀ ਜਾਂਦੇ ਆ। ਔਰ ਉਹ ਕਹਿ ਰਿਹਾ ਆ ਕਿ ਪਰਮੇਸ਼ਵਰ ਦੀ ਮਹਿਮਾ ਸਿਰਫ ਪਰਮੇਸ਼ਵਰ ਨੂੰ ਹੀ ਦਿਓ, ਨਿਰੀ ਯਹੋਵਾ ਦੀ ਹੀ ਸੇਵਾ ਕਰੋ, ਮਤਲਬ ਸਿਰਫ ਪਰਮੇਸ਼ਵਰ ਦੀ ਹੀ ਮਹਿਮਾ ਕਰੋ ਔਰ ਆਪਣੇ ਪਾਪਾਂ ਤੋਂ ਇਕਰਾਰ ਕਰੋ, ਤਾਂ ਫਿਰ ਮੈਂ ਤੁਹਾਡੇ ਲਈ ਪਰਮੇਸ਼ਵਰ ਅੱਗੇ ਬੇਨਤੀ ਕਰਾਂਗਾ ਤੇ ਉਹ ਸਾਨੂੰ ਸਾਡੇ ਵੈਰੀਆਂ ਤੋਂ ਛੁਡਾਵੇਗਾ, ਤੁਹਾਨੂੰ ਤੁਹਾਡੇ ਵੈਰੀਆਂ ਤੋਂ ਛੁਡਾਵੇਗਾ। ਔਰ ਉਹਨਾਂ ਸਾਰਿਆਂ ਨੇ ਇਦਾਂ ਹੀ ਕੀਤਾ। ਵਚਨ ਵਿੱਚ ਲਿਖਿਆ ਆ ਕਿ ਉਹਨਾਂ ਨੇ ਇਕੱਠੇ ਹੋ ਕੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਵਰਤ ਰੱਖਿਆ ਤੇ ਉੱਥੇ ਉਹਨਾਂ ਨੇ ਇਕਰਾਰ ਕੀਤਾ ਆ। ਕੀ ਇਕਰਾਰ ਕੀਤਾ? ਅਸਾਂ ਯਹੋਵਾ ਦਾ ਪਾਪ ਕੀਤਾ ਹੈ। ਅਤੇ ਸੈਮੂਅਲ ਨੇ ਮਿਸਪਾਹ ਵਿੱਚ ਇਜ਼ਰਾਈਲੀਆਂ ਦਾ ਨਿਆਂ ਕੀਤਾ। ਤਾਂ ਸੈਮੂਅਲ ਪਰਮੇਸ਼ਵਰ ਦਾ ਨਬੀ ਆ, ਔਰ ਨਬੀ ਜਿਹੜਾ ਆ, ਵਚਨ ਦੇ ਵਿੱਚ ਲਿਖਿਆ, ਉਹ ਪਰਮੇਸ਼ਵਰ ਦਾ ਮੂੰਹ ਆ।
ਨਬੀ ਦੇ ਕੋਲ ਪਰਮੇਸ਼ਵਰ ਦੀ ਆਵਾਜ਼ ਆਉਂਦੀ ਆ, ਪਰਮੇਸ਼ਵਰ ਪਰਜਾ ਨੂੰ ਕੀ ਕਹਿਣਾ ਚਾਹੁੰਦੇ, ਕਿਸੇ ਪਾਤਸ਼ਾਹ ਨੂੰ ਕੀ ਕਹਿਣਾ ਚਾਹੁੰਦੇ ਆ, ਕਿਸੇ ਦਾ ਕਿਵੇਂ ਸੁਧਾਰ ਕਰਨਾ ਚਾਹੁੰਦੇ ਆ, ਨਬੀ ਤੱਕ ਪਰਮੇਸ਼ਵਰ ਦਾ ਸੁਨੇਹਾ ਪਹੁੰਚਦਾ ਤੇ ਫਿਰ ਨਬੀ ਉਸ ਸੁਨੇਹੇ ਨੂੰ ਲੈ ਕੇ ਉਹਨਾਂ ਲੋਕਾਂ ਤੱਕ ਪਹੁੰਚਦਾ ਆ। ਔਰ ਇੱਥੇ ਵੀ ਸੈਮੂਅਲ ਜਿਹੜਾ ਆ ਉਹ ਇਜ਼ਰਾਈਲੀਆਂ ਨੂੰ ਗਾਈਡ ਕਰ ਰਿਹਾ ਆ। ਕਹਿੰਦਾ ਇਜ਼ਰਾਈਲ ਦੇ ਸਾਰੇ ਟੱਬਰਾਂ ਨੂੰ ਸੱਦ ਕੇ ਆਖਿਆ ਉਹਨੇ, ਵਿਰਲੇ ਵਿਰਲਿਆਂ ਨੂੰ ਨਹੀਂ, ਉਹਨੇ ਸਾਰਿਆਂ ਨੂੰ ਸੱਦਾ ਦਿੱਤਾ ਆ। ਉਹਨਾਂ ਨੂੰ ਸੱਦ ਕੇ ਆਖਿਆ, ਜੇ ਕਿਤੇ ਤੁਸੀਂ ਆਪਣੇ ਸਾਰੇ ਮਨਾਂ ਨਾਲ, ਜੇ ਤੁਸੀਂ ਆਪਣੇ ਸਾਰੇ ਮਨਾਂ ਨਾਲ ਯਹੋਵਾ ਵੱਲ ਮੁੜੋ। ਅਸੀਂ ਪਰਮੇਸ਼ਵਰ ਦੇ ਵੱਲ ਕਿੱਦਾਂ ਆਉਣਾ ਆ? ਪੂਰੇ ਮਨ ਦੇ ਨਾਲ, ਸਿਰਫ ਮਤਲਬ ਪ੍ਰਸਤ ਹੋ ਕੇ ਨਹੀਂ, ਸਿਰਫ ਸੰਡੇ ਦੀ ਸੰਡੇ ਵਾਲੇ ਚੇਲੇ ਬਣ ਕੇ ਨਹੀਂ, ਸਿਰਫ ਐਤਵਾਰ ਦੇ ਦਿਨ ਧਰਮੀ ਤੇ ਬਾਕੀ ਦੇ ਦਿਨ ਕੁਧਰਮੀ ਨਹੀਂ, ਸਾਰੇ ਮਨ ਦੇ ਨਾਲ ਪਰਮੇਸ਼ਵਰ ਦੇ ਕੋਲ ਆਉਣਾ ਹੈ। ਔਰ ਅਸੀਂ ਪਰਮੇਸ਼ਵਰ ਵੱਲ ਮੁੜਨਾ ਆ ਸਾਰੇ ਮਨ ਦੇ ਨਾਲ। ਬਹੁਤ ਸਾਰੇ ਲੋਕ ਆ ਜੋ ਸਾਰੇ ਮਨ ਨਾਲ ਪਰਮੇਸ਼ਵਰ ਵੱਲ ਨਹੀਂ ਮੁੜਦੇ, ਇਸੇ ਕਰਕੇ ਉਹਨਾਂ ਦੇ ਜੀਵਨ ਦੇ ਸਾਰੇ ਮਸਲੇ ਹੱਲ ਨਹੀਂ ਹੁੰਦੇ। ਬਹੁਤ ਸਾਰੇ ਲੋਕ ਉਹ ਕਹਿੰਦੇ ਸਾਡਾ ਫਲਾਨਾ ਮਸਲਾ ਤੇ ਹੱਲ ਹੋ ਗਿਆ, ਪਰ ਸਾਡਾ ਇਹ ਆਹ ਵਾਲਾ ਕੰਮ ਜਿਹੜਾ ਆ ਨਾ, ਇਹ ਅੜਿਆ ਹੋਇਆ ਆ। ਅਸਲ ਦੇ ਵਿੱਚ ਤੁਸੀਂ ਵੀ ਕਈ ਬੁਰੀਆਂ ਆਦਤਾਂ ਦੇ ਵਿੱਚ ਅੜੇ ਹੋਏ ਆ ਜਿਨ੍ਹਾਂ ਨੂੰ ਤੁਸੀਂ ਨਹੀਂ ਛੱਡਣਾ ਚਾਹੁੰਦੇ। ਜੇ ਤੁਸੀਂ ਵੀ ਸਾਰੇ ਮਨ ਨਾਲ ਪਰਮੇਸ਼ਵਰ ਦੇ ਵੱਲ ਮੁੜੋਗੇ ਔਰ ਪਰਮੇਸ਼ਵਰ ਦੀ ਮਹਿਮਾ ਪਰਮੇਸ਼ਵਰ ਨੂੰ ਹੀ ਦਿਓਗੇ, ਤਦ ਤੁਹਾਡੇ ਵੀ ਵੈਰੀਆਂ ਦੇ ਉੱਤੇ ਪ੍ਰਭੂ ਤੁਹਾਨੂੰ ਫਤਿਹ ਬਖਸ਼ਣਗੇ, ਤਦ ਪਰਮੇਸ਼ਵਰ ਤੁਹਾਡਾ ਨਿਆਂ ਜ਼ਰੂਰ ਕਰਨਗੇ। ਤਾਂ ਇਸ ਵਚਨ ਦੇ ਹਿਸਾਬ ਦੇ ਨਾਲ ਸਾਨੂੰ ਏਦਾਂ ਸਮਝ ਆਉਂਦਾ ਆ ਕਿ ਅਸੀਂ ਵਰਤ ਰੱਖ ਕੇ ਤੌਬਾ ਵੀ ਕਰਨੀ ਆ। ਸਿਰਫ ਵਰਤ ਅਸੀਂ ਬਰਕਤਾਂ ਪ੍ਰਾਪਤ ਕਰਨ ਦੇ ਲਈ ਹੀ ਨਹੀਂ ਰੱਖਣੇ, ਪਰ ਤੌਬਾ ਵੀ ਵਰਤ ਰੱਖ ਕੇ ਕਰਨੀ ਆ ਕਿ ਹਾਂ ਪ੍ਰਭੂ, ਅਸੀਂ ਪਾਪ ਕੀਤਾ। ਦਾਊਦ ਕੀ ਕਹਿੰਦਾ? ਹਾਂ ਮੈਂ ਤੇਰਾ, ਹਾਂ ਤੇਰਾ ਹੀ ਪਾਪ ਕੀਤਾ। ਇਹਦਾ ਅਰਥ ਕੀ ਆ? ਕਿ ਮੈਂ ਤੇਰੇ ਹੁਕਮਾਂ ਦੀ ਅਣ ਆਗਿਆਕਾਰੀ ਕੀਤੀ। ਮੈਂ ਸੰਡੇ ਨੂੰ ਚਰਚ ਵਿੱਚ ਤਾਂ ਆਉਂਦਾ ਸੀ, ਪਰ ਮੰਡੇ ਨੂੰ ਜਾ ਕੇ ਮੈਂ ਉਹ ਸਾਰੇ ਕੰਮ ਨਹੀਂ ਕਰਦਾ ਸੀ ਜੋ ਮੈਨੂੰ ਕਰਨੇ ਚਾਹੀਦੇ ਸੀ। ਮੈਂ ਪ੍ਰਾਰਥਨਾ ਸਿਰਫ ਸੰਡੇ ਨੂੰ ਕਰਦਾ ਸੀ, Monday, Tuesday, Wednesday, Thursday, Friday, Saturday ਨਹੀਂ ਕਰਦਾ ਸੀ। ਮੈਂ ਐਤਵਾਰ ਨੂੰ ਕਿਸੇ ਨੂੰ ਗਾਲ ਨਹੀਂ ਕੱਢਦਾ ਸੀ, ਪਰ ਸੋਮਵਾਰ ਤੋਂ ਸ਼ਨੀਵਾਰ ਤੱਕ ਮੈਂ ਕਿਸੇ ਨੂੰ ਗਾਲ ਤੇ ਬਿਨਾਂ ਬੋਲਦਾ ਵੀ ਨਹੀਂ ਸੀ।
ਐਤਵਾਰ ਨੂੰ ਮੈਂ ਸ਼ਰਾਬ ਨਹੀਂ ਪੀਂਦਾ ਸੀ, ਪਰ ਬਾਕੀ ਦਿਨ ਮੇਰੇ ਤੋਂ ਰਹਿ ਨਹੀਂ ਹੁੰਦਾ ਸੀ। ਐਤਵਾਰ ਮੈਂ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਦਾ ਸੀ, ਪਰ ਸੋਮਵਾਰ ਤੋਂ ਸ਼ਨੀਵਾਰ ਤੱਕ ਮੇਰੇ ਤੇ ਕੰਟਰੋਲ ਨਹੀਂ ਰਹਿੰਦਾ ਸੀ। ਤਾਂ ਵਚਨ ਸਾਨੂੰ ਕੀ ਦੱਸਦਾ? ਸਾਰੇ ਮਨ ਨਾਲ ਮੁੜੋ। ਇਹ ਨਹੀਂ ਕਿ ਐਤਵਾਰ ਨੂੰ ਸਤਸੰਗ ਸੁਣੋ ਤੇ ਬਾਕੀ ਦਾ ਸਾਰਾ ਹਫਤੇ ਚੁਗਲੀ ਨਿੰਦਿਆ ਸੁਣੋ। ਐਤਵਾਰ ਨੂੰ ਭਜਨ ਕੀਰਤਨ ਸੁਣੋ ਤੇ ਪੂਰਾ ਹਫਤਾ ਜਿਹੜਾ ਆ ਉਹ ਸੈਕੂਲਰ ਮਿਊਜ਼ਿਕ ਸੁਣੋ ਕਿ ਹੋਰ ਗਾਣੇ ਸੁਣੋ। ਸਾਰੇ ਮਨ ਨਾਲ ਮੁੜੋ, ਪਸ਼ਚਾਤਾਪ ਕਰੋ ਔਰ ਇਕਰਾਰ ਕਰੋ ਵਰਤ ਰੱਖ ਕੇ ਕਿ ਹਾਂ, ਸਾਥੋਂ ਪਾਪ ਹੋਏ ਆ, ਔਰ ਹੇ ਪਿਤਾ, ਸਾਡੇ ਪਾਪ ਸਾਨੂੰ ਮਾਫ ਕਰੋ। ਔਰ ਜਦੋਂ ਅਸੀਂ ਸਾਰੀਆਂ ਬੁਰਾਈਆਂ ਤੋਂ ਮੁੜਾਂਗੇ ਤਾਂ ਸਾਰੀਆਂ ਚੰਗਿਆਈਆਂ ਪਰਮੇਸ਼ਵਰ ਵੱਲੋਂ ਸਾਨੂੰ ਦਿੱਤੀਆਂ ਜਾਣਗੀਆਂ। ਹਾਲੇਲੂਇਆ। ਜਦੋਂ ਅਸੀਂ ਸਾਰੀਆਂ ਬੁਰਾਈਆਂ ਤੋਂ ਮੁੜਾਂਗੇ ਤਾਂ ਪਰਮੇਸ਼ਵਰ ਵੱਲੋਂ ਸਾਰੀਆਂ ਚੰਗਿਆਈਆਂ ਸਾਨੂੰ ਦਿੱਤੀਆਂ ਜਾਣਗੀਆਂ। ਅਜੇ ਸਾਡੇ ਕੋਲੇ ਬਹੁਤ ਸਾਰੀਆਂ ਬੁਰਾਈਆਂ ਆ, ਇਸੇ ਕਰਕੇ ਸਾਡੇ ਕੋਲੇ ਬਹੁਤ ਸਾਰੀਆਂ ਚੰਗਿਆਈਆਂ ਨਹੀਂ ਆ। ਅਗਰ ਸਾਰੀਆਂ ਚੰਗਿਆਈਆਂ ਲੈਣੀਆਂ ਆ ਤੇ ਜ਼ਰੂਰੀ ਆ ਕਿ ਅਸੀਂ ਸਾਰੀਆਂ ਬੁਰਾਈਆਂ ਤੋਂ ਮੁੜੀਏ ਔਰ ਪਰਮੇਸ਼ਵਰ ਦੇ ਵੱਲ ਨੂੰ ਆਈਏ। ਹਾਲੇਲੂਇਆ। ਤੇ ਆਓ ਅਸੀਂ ਸੈਮੂਅਲ 7 ਦੀ ਇਸੇ ਹੀ ਅਧਿਆਏ ਦੀ 13-14 ਨੰਬਰ ਪੰਕਤੀ ਆ ਜਿਹੜੀ, ਉਹਨੂੰ ਵੀ ਪੜਾਂਗੇ। ਜਦੋਂ ਉਹਨਾਂ ਨੇ ਤੌਬਾ ਕੀਤੀ, ਸੈਮੂਅਲ ਨਬੀ ਨੇ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾਵਾਂ ਕੀਤੀਆਂ, ਤਾਂ ਲਿਖਿਆ ਸੋ ਫਲਿਸਤੀ ਹਾਰ ਗਏ। ਜਦੋਂ ਇਜ਼ਰਾਈਲੀਆਂ ਨੇ ਤੌਬਾ ਕਰ ਲਈ, ਪਾਪ ਮੰਨ ਲਏ, ਤਾਂ ਕੀ ਹੋਇਆ? ਸੋ ਫਲਿਸਤੀ ਹਾਰ ਗਏ ਅਤੇ ਇਜ਼ਰਾਈਲ ਦੀਆਂ ਹੱਦਾਂ ਵਿੱਚ ਫੇਰ ਕਦੀ ਨਾ ਆਏ। ਅਤੇ ਯਹੋਵਾ ਦਾ ਹੱਥ ਸੈਮੂਅਲ ਦੇ ਜਿਉਂਦਿਆਂ ਤੋੜੀ ਫਲਿਸਤੀਆਂ ਦੇ ਵਿਰੁੱਧ ਰਿਹਾ ਅਤੇ ਉਹ ਸ਼ਹਿਰ ਜੋ ਫਲਿਸਤੀਆਂ ਨੇ ਇਜ਼ਰਾਈਲ ਤੋਂ ਖੋਹ ਲਏ ਸਨ, ਅਕਰੋਨੋਂ ਲੈ ਕੇ ਗਥ ਤੋੜੀ ਫੇਰ ਇਜ਼ਰਾਈਲ ਦੇ ਹੱਥ ਵਿੱਚ ਆ ਗਏ ਅਤੇ ਉਹਨਾਂ ਦੇ ਉਦਾਲੇ ਵੀ ਇਜ਼ਰਾਈਲ ਨੇ ਫਲਿਸਤੀਆਂ ਦੇ ਹੱਥੋਂ ਛੁਡਾਏ ਅਤੇ ਇਜ਼ਰਾਈਲ ਔਰ ਅਮੋਰੀਆ ਵਿੱਚ ਮੇਲ ਹੋਇਆ। ਤਾਂ ਜਦੋਂ ਪਾਪ ਤੋਂ ਤੌਬਾ ਹੋ ਗਈ, ਪਰਮੇਸ਼ਵਰ ਨੇ ਵੈਰੀਆਂ ਦੇ ਉੱਤੇ ਇਜ਼ਰਾਈਲੀਆਂ ਨੂੰ ਫਤਿਹ ਦੇ ਦਿੱਤੀ। ਤਾਂ ਅਸੀਂ ਲੋਕੀ ਕੌਣ ਆ? ਇਜ਼ਰਾਈਲੀ। ਕੌਣ ਆ ਅਸੀਂ? ਇਜ਼ਰਾਈਲੀ। ਕਿਉਂਕਿ ਜਦੋਂ ਅਸੀਂ ਪ੍ਰਭੂ ਯੀਸੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰ ਲਿਆ ਤਾਂ ਅਸੀਂ ਉਹਦੇ ਘਰਾਣੇ ਦੇ ਹੋ ਗਏ ਹਾਂ। ਹਾਲੇਲੂਇਆ।
ਤਾਂ ਪਰਮੇਸ਼ਵਰ ਨੇ ਜਦੋਂ ਇਸਰਾਈਲੀਆਂ ਨੇ ਤੌਬਾ ਕੀਤੀ ਤੇ ਉਹਨਾਂ ਨੂੰ ਫਲਿਸਤੀਆਂ ਦੇ ਉੱਤੇ ਜਿੱਤ ਦਿੱਤੀ। ਫਲਿਸਤੀਆਂ ਦੇ ਬਾਰੇ ਚ ਲਿਖਿਆ, ਸੋ ਫਲਿਸਤੀ ਹਾਰ ਗਏ। ਅਗਰ ਤੁਸੀਂ ਆਪਣੇ ਵੈਰੀਆਂ ਨੂੰ ਹਾਰਦਿਆਂ ਹੋਇਆਂ ਵੇਖਣਾ ਚਾਹੁੰਦੇ ਹੋ, ਅਗਰ ਤੁਸੀਂ ਆਪਣੀਆਂ ਸਮੱਸਿਆਵਾਂ ਨੂੰ ਖਤਮ ਹੁੰਦਿਆਂ ਹੋਇਆਂ ਵੇਖਣਾ ਚਾਹੁੰਦੇ ਆ, ਅਗਰ ਉਹ ਜ਼ਮੀਨ ਜਿਹੜੀ ਤੁਹਾਡੀ ਆ ਪਰ ਵੈਰੀ ਨੇ ਕਬਜ਼ਾ ਕੀਤਾ, ਤੁਸੀਂ ਉਹਨੂੰ ਵਾਪਸ ਪ੍ਰਾਪਤ ਕਰਨਾ ਚਾਹੁੰਦੇ ਆ, ਔਰ ਤੁਸੀਂ ਚਾਹੁੰਦੇ ਆ ਕਿ ਕਦੀ ਵੀ ਵੈਰੀ ਤੁਹਾਡੇ ਜੀਵਨ ਵਿੱਚ ਕਾਮਯਾਬ ਨਾ ਹੋਵੇ, ਤਾਂ ਤੁਸੀਂ ਪਰਮੇਸ਼ਵਰ ਵੱਲ ਨੂੰ ਮੁੜੋ, ਵਰਤ ਰੱਖੋ, ਤੌਬਾ ਕਰੋ ਤੇ ਪ੍ਰਾਰਥਨਾ ਕਰੋ। ਪਰਮੇਸ਼ਵਰ ਤੁਹਾਡੇ ਉੱਤੇ ਮਿਹਰਬਾਨ ਹੋਏਗਾ ਅਤੇ ਤੁਹਾਨੂੰ ਤੁਹਾਡੇ ਵੈਰੀਆਂ ਦੇ ਉੱਤੇ ਜਿੱਤ ਮਿਲੇਗੀ। ਹਾਲੇਲੂਇਆ। ਔਰ ਲਿਖਿਆ, ਕਹਿੰਦਾ ਉਹ ਫੇਰ ਕਦੀ ਵੀ, ਮਤਲਬ ਫੇਰ ਕਦੀ ਵੀ ਜਿਹੜੇ ਆ ਉਹ ਇਸਰਾਇਲ ਦੀਆਂ ਹੱਦਾਂ ਵਿੱਚ ਨਹੀਂ ਆਏ। ਔਰ ਜੇ ਅਸੀਂ ਪਰਮੇਸ਼ਵਰ ਦੇ ਨਾਲ ਬਣੇ ਰਵਾਂਗੇ, ਫੇਰ ਕਦੀ ਵੀ ਬਿਮਾਰੀਆਂ ਸਾਡੀਆਂ ਹੱਦਾਂ ਵਿੱਚ ਨਹੀਂ ਆਉਣਗੀਆਂ। ਸ਼ੈਤਾਨ ਦੇ ਕੰਮ ਸਾਡੀਆਂ ਹੱਦਾਂ ਦੇ ਅੰਦਰ ਨਹੀਂ ਹੋਣਗੇ। ਲੜਾਈਆਂ ਝਗੜੇ ਸਾਡੇ ਹੱਦਾਂ ਦੇ ਅੰਦਰ ਨਹੀਂ ਹੋਣਗੇ। ਗਰੀਬੀ ਸਾਡੀਆਂ ਹੱਦਾਂ ਦੇ ਅੰਦਰ ਨਹੀਂ ਹੋਵੇਗੀ ਫੇਰ ਕਦੇ ਵੀ ਨਹੀਂ, ਜੇ ਅਸੀਂ ਵਰਤ ਰੱਖ ਕੇ ਪਸ਼ਚਾਤਾਪ ਕਰੀਏ। ਤੁਸੀਂ ਦੇਖੋ, ਵਰਤ ਰੱਖਣ ਦੀਆਂ ਕਿੰਨੀਆਂ ਬਲੇਸਿੰਗਸ ਆ। ਔਰ ਅੱਜ ਅਸੀਂ ਇਹ ਐਗਜ਼ਾਮਪਲਸ ਜਿਹੜੀਆਂ ਆ, ਇਸੇ ਲਈ ਅਸੀਂ ਵਚਨ ਦੇ ਵਿੱਚੋਂ ਲੈਣੀਆਂ ਆ, ਤਾਂ ਜੋ ਸਾਨੂੰ ਪ੍ਰਾਪਤ ਹੋਏ ਕਿ ਵਰਤ ਰੱਖਣ ਦੇ ਨਾਲ ਸਾਨੂੰ ਮਿਲੂਗਾ ਕੀ। ਭੋਜਨ ਛੱਡਣਾ ਆ, ਪਰ ਛੱਡਣ ਦੇ ਨਾਲ ਸਾਨੂੰ ਮਿਲੂਗਾ ਕੀ? ਤਾਂ ਵਰਤ ਇੱਕ ਅੰਦਰਲੀ ਕਿਰਿਆ ਆ। ਵਰਤ ਅੰਦਰਲੀ ਕਿਰਿਆ ਆ, ਪਰ ਇਸ ਕਿਰਿਆ ਦੇ ਨਾਲ ਬਦਲਾਵ ਬਾਹਰ ਨਜ਼ਰ ਆਉਂਦਾ ਹੈ। ਹਾਲੇਲੂਇਆ।